ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ, ਅੱਜ ਆਪਾਂ ਫਿਰ ਇੱਕ ਘੋੜੀ ਲੈ ਕੇ ਮੈਂ ਹਾਜ਼ਰ ਹੋਈ ਹਾਂ ਜੀ। ਲਓ ਜੀ, ਸੁਣਦੇ ਹਾਂ ਜੀ ਘੋੜੀ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਭੈਣੇ ਗਿਆ ਸੀ ਮੈਂ ਪਾਂਧੇ ਦੇ ਪਾਸ, ਸਾਹਾ ਸੁਧਾਵਣ ਨੂੰ। ਭੈਣੇ ਗਿਆ ਸੀ ਮੈਂ ਪਾਂਧੇ ਦੇ ਪਾਸ, ਸਾਹਾ ਸੁਧਾਵਣ ਨੂੰ। ਵੀਰਾ ਸਾਹਾ ਸੁਧਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਸਾਹਾ ਸੁਧਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਭੈਣੇ ਗਿਆ ਸੀ ਲਲਾਰੀ ਦੇ ਪਾਸ, ਚੀਰਾ ਰੰਗਾਵਣ ਨੂੰ। ਭੈਣੇ ਗਿਆ ਸੀ ਲਲਾਰੀ ਦੇ ਪਾਸ, ਚੀਰਾ ਰੰਗਾਵਣ ਨੂੰ। ਵੀਰਾ ਚੀਰਾ ਰੰਗਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਚੀਰਾ ਰੰਗਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ।
ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਭੈਣੇ ਗਿਆ ਸੀ ਮੈਂ ਦਰਜੀ ਦੇ ਪਾਸ ਵਰਦੀ ਸਵਾਵਣ ਨੂੰ। ਭੈਣੇ ਗਿਆ ਸੀ ਮੈਂ ਦਰਜੀ ਦੇ ਪਾਸ ਵਰਦੀ ਸਵਾਵਣ ਨੂੰ। ਵੀਰਾ ਵਰਦੀ ਸਵਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਭੈਣੇ ਗਿਆ ਸੀ ਸੁਨਿਆਰੇ ਦੇ ਪਾਸ ਗਹਿਣੇ ਕਢਾਵਣ ਨੂੰ। ਭੈਣੇ ਗਿਆ ਸੀ ਸੁਨਿਆਰੇ ਦੇ ਪਾਸ ਗਹਿਣੇ ਕਢਾਵਣ ਨੂੰ। ਵੀਰਾ ਗਹਿਣੇ ਕਢਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ। ਵੀਰਾ ਕਿੱਥੇ ਗੁਜ਼ਾਰੀ ਸਾਰੀ ਰਾਤ, ਭੈਣਾਂ ਨੂੰ ਫਿਕਰ ਪਿਆ।
ਭੈਣੇ ਗਿਆ ਸੀ ਮੈਂ ਮੋਚੀ ਦੇ ਪਾਸ ਜੋੜਾ ਬਣਾਵਣ ਨੂੰ। ਭੈਣੇ ਗਿਆ ਸੀ ਮੈਂ ਮੋਚੀ ਦੇ ਪਾਸ ਜੋੜਾ ਬਣਾਵਣ ਨੂੰ। ਵੀਰਾ ਜੋੜਾ ਸਵਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਜੋੜਾ ਸਵਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਚੰਨਣ ਮੰਨਣ ਦੀ ਰਾਤ ਤਾਰਾ ਸਿਖਰ ਗਿਆ।